ਗਿਆ ਮੁਹੰਮਦ ਸ਼ਹਿਬਾਜ਼ ਸ਼ਰੀਫ ਦੀ ਆਮਦ ਸੇ ਪਹਿਲੇ ਫੈਸਲਾਬਾਦ ਕੇ ਚਾਰਾਹੋਂ ਗਲੀਆਂ ਔਰ ਸ਼ਹਿਰ ਕੇ ਅਹਿਮ ਮਕਾਮਾਤ ਕੋ ਵਜ਼ੀਰ ਆਲਮ ਮੀਆਂ ਸ਼ਹਿਬਾਜ਼ ਸ਼ਰੀਫ ਕੇ ਬੈਨਰ ਸੇ ਭਰ ਦਿਆ ਗਿਆ ਹਰ ਜਗ੍ਹਾ ਪਰ ਵਜ਼ੀਰ ਆਲਮ ਮੀਆਂ ਸ਼ਹਿਬਾਜ਼ ਸ਼ਰੀਫ ਕੇ ਬੈਨਰ ਸੇ ਸਾਥ ਆਲਾ ਸਿਆਸੀ ਸ਼ਖਸੀਅਤ ਕੀ ਵੀ ਤਸਵੀਰੇ ਨੁਮਾਇਆ ਨਜ਼ਰ ਆਤੀ ਹੈ ਇਸ ਮੌਕੇ ਪਰ ਵਜ਼ੀਰ ਆਲਾ ਪੰਜਾਬ ਮੀਆਂ ਸ਼ਹਿਬਾਜ਼ ਸ਼ਰੀਫ ਕੀ ਆਮਦ ਕੇ سلسلے ਮੇ ਜ਼ਿਲ੍ਹਾ ਕੌਂਸਲ ਕੇ ਮੈਂਬਰਾਂ ਕਾ ਕਹਿਣਾ ਥਾ ਅਸੀਂ ਇਨਸ਼ਾਅੱਲਾ ਉਹਨਾਂ ਦਾ ਇਸਤਕਬਾਲ ਕਰਾਂਗੇ ਉਹਨਾਂ ਨੇ ਬੜੇ ਬੜੇ ਅੱਛੇ ਫੈਸਲਾਬਾਨ ਨੂੰ ਪ੍ਰੋਜੈਕਟ ਦਿੱਤੇ ਨੇ ਜਿਹਦੇ ਵਿੱਚ ਸਾਡੇ ਖਾਸ ਤੌਰ ਤੇ

इक्कीस बाईस और तेईस अप्रैल जुमा हफ्ता और इतवार पाकिस्तान का दस्तरखान सजाएगा देसी खानों का बेहतरीन इंतखाब फेयर हॉल गार्डन कराची में जो चाहो जितना चाहो खाओ हैश टैग पी के डी के एच आई